ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਨਿਸ਼ਾਨ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਨਿਸ਼ਾਨ ਦਾ, ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਤੇ ਬਹੁਤ ਚੰਗੇ ਚੰਗੇ ਪਸ਼ੂ ਤੁਹਾਨੂੰ ਦਿਖਾਏ ਆ। ਤੇ ਨਾਲ ਦੀ ਨਾਲ ਇੱਕ ਹੋਰ ਗੱਲ ਆਪਾਂ ਦੱਸ ਦਿੰਦੇ ਆ ਦੋਸਤੋ, ਰੇਟ ਪੜਤਾ ਬੜਾ ਜਾਇਜ਼ ਤੇ ਜੈਨੂਅਨ ਹੁੰਦਾ। ਤੇ ਬਾਕੀ ਕੋਈ ਵੀਰ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ, ਤਿੰਨ ਟਾਈਮ ਤਸੱਲੀ ਕਰਨੀ ਚਾਹੁੰਦਾ, ਤੁਸੀਂ ਘਰੇ ਆਣ ਕੇ ਆਪਣੀ ਤਸੱਲੀ ਕਰ ਲਿਓ। ਤੇ ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਬਾਈ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੋਸਤੋ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਕਰਦੇ ਹਾਂ ਵੀਰ ਨਿਸ਼ਾਨ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਸਿਹਤਾਂ ਹੈ?
ਕਾਇਮ ਕਾਇਮ ਵੀਰ ਜੀ, ਕਿਰਪਾ ਬਾਬੇ ਦੀ ਵੀਰ ਜੀ।
ਠੀਕ ਆ। ਅੱਛਾ ਨਿਸ਼ਾਨ ਵੀਰੇ, ਇੱਕ ਆਪਾਂ ਪਿੱਛੇ ਵੀਡੀਓ ਪਾਈ ਸੀ, ਚਾਰ ਕੁ ਮੱਝਾਂ ਦਿਖਾਈਆਂ ਸੀ, ਸਾਰੇ ਪਸ਼ੂ ਵਿਕ ਗਏ ਸੀ ਤੇ ਨੀਲੀ ਰਾਵੀ ਦੇ ਮਾਲ ਸੀਗਾ।
ਹਾਂਜੀ। ਵੇਖ ਗਏ ਵੀਰ ਜੀ। ਹਾਂਜੀ, ਸਾਰੇ ਵੇਖ ਗਏ। ਹਾਂਜੀ, ਨੀਲੀ ਰਾਵੀ ਦਾ ਹੀ ਮਾਲ ਵੀਰ ਜੀ।
ਤੇ ਬਾਕੀ ਟ੍ਰੈਂਡ ਬੜਾ ਨੀਲੀ ਰਾਵੀ ਦਾ, ਪਸ਼ੂ ਜਦੋਂ ਵੀ ਕੋਈ ਚੰਗਾ ਨਿਕਲਦਾ ਵੀਰ ਟੁੱਟ ਕੇ ਪੈ ਜਾਂਦੇ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਅੱਛਾ ਨਿਸ਼ਾਨ, ਇੱਕ ਮੋਟੇ ਜਿਹੇ ਤੌਰ ਤੇ ਸ਼ਾਰਟ ਦੇ ਵਿੱਚ ਦੱਸ ਦਈਏ ਆਪਣੇ ਵੀਰਾਂ ਨੂੰ, ਅੱਜ ਆਪਣੇ ਕੋਲ ਪਸ਼ੂ ਸੂਏ ਸਵਾਏ ਕਿੰਨੇ ਤੇ ਗੱਭਣ ਕਿੰਨੇ ਆ?
ਹਾਂ ਹਾਂ ਵੀਰ ਜੀ, ਇੱਕ ਮੱਝ ਗੱਭਣ ਆ ਤੇ ਦੋ ਮੱਝਾਂ ਸੂਈਆਂ ਤੇ ਦੋ ਹੀ ਵਹਿੜਾਂ ਸੂਈਆਂ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਆ ਪਹਿਲੇ ਨੰਬਰ ਤੇ ਜਿਹੜੀ ਆਪਾਂ ਇਹ ਮੱਝ ਵਿਖਾਉਣੀ ਹੈ ਗੱਭਣ ਆ।
ਇਹ ਗੱਭਣ ਗੱਭਣ ਆ ਵੀਰ ਜੀ। ਹਾਂਜੀ ਹਾਂਜੀ, ਸਾਰੇ ਸੂਏ ਸਵਾਏ ਵੀਰ ਜੀ।
ਠੀਕ ਹੈ ਜੀ। ਬਾਕੀ ਪਸ਼ੂ ਸਾਰੇ ਸੂਏ ਸਵਾਏ ਆ ਤੇ ਵਹਿੜਾਂ ਦੋ ਵਹਿੜਾਂ ਆ ਗਈਆਂ,
ਹਾਂਜੀ, ਦੋ ਵਹਿੜਾਂ ਤਿੰਨ ਮੱਝਾਂ।
ਤਿੰਨ ਮੱਝਾਂ ਆ ਗਈਆਂ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਪੰਜਾਂ ਨਗਾਂ ਦੀ ਆਪਾਂ ਡਿਟੇਲ ਵੀਰ ਨਿਸ਼ਾਨ ਤੋਂ ਲੈਂਦੇ ਆ। ਤੇ ਬਾਕੀ ਰਿਕਵੈਸਟ ਮੈਂ ਕਰਦਾ ਹੁੰਦਾ ਦੋਸਤੋ ਵੀ ਜਿਹੜਾ ਵੀ ਵੀਰ ਕੋਈ ਖਰੀਦਦਾਰ ਆ ਰਿਹਾ, ਚਾਹੇ ਵੀਰ ਨਿਸ਼ਾਨ ਦੇ ਕਿੱਲੇ ਦੇ ਉੱਪਰ, ਚਾਹੇ ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾਉਨੇ ਆ, ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਲੈ ਜਾਂਦਾ ਕੋਈ ਭਰਾ ਤੇ ਚੌਂ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਓ। ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ, ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ ਪਸ਼ੂ। ਆਜੋ ਜੀ।
ਠੀਕ ਹੈ।
ਲਓ ਵੀ ਦੋਸਤੋ, ਸ਼ੁਰੂਆਤ ਜਿਹੜੀ ਆਪਾਂ ਪਹਿਲੇ ਨੰਬਰ ਤੋਂ ਇਸੇ ਝੋਟੀ ਤੋਂ ਕਰ ਲਾਂਗੇ। ਗੱਭਣ ਝੋਟੀ ਦਿਖਾ ਦਾਂਗੇ, ਬਾਕੀ ਮਾਲ ਸਾਰਾ ਸੋਇਆ ਸਵਾਇਆ। ਠੀਕ ਹੈ ਜੀ। ਇਹ ਝੋਟੀ ਗੱਭਣ ਆ, ਬਾਕੀ ਪਸ਼ੂ ਸਾਰੇ ਸੋਏ ਆ। ਕਿੰਨਾ ਥੱਲੇ ਦੁੱਧ ਆ, ਕੀ ਮਿਲਕ ਰਿਕਾਰਡ ਆ, ਕਿੰਨਾ ਰੇਟ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਲੈ ਵੀ ਨਿਸ਼ਾਨ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਭਰਾ।
ਇਹ ਵੀਰ ਜੀ ਤੀਜਾ ਸੂਆ ਸੂਣੀ ਆ ਮੱਝ।
ਓਕੇ,
ਹਾਂਜੀ, ਦਸ ਦਿਨ ਕੱਚੀ ਹੈ ਜੇ ਵੀਰ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਕਰੋ ਚੈੱਕ, ਸੂਆ ਤੀਜਾ ਸੂੰਦੀ ਹੈ।
ਹਾਂਜੀ, ਤੀਜਾ ਘਰ ਵਾਲੇ ਦੂਜਾ ਤੇ ਆਪਾਂ ਵੀਰ ਜੀ ਤੀਜਾ ਕਰਕੇ ਦਵਾਂਗੇ ਵੀਰ ਜੀ।
ਲਓ ਜੀ, ਵੈਸੇ ਚਿਹਰੇ ਮੋਹਰੇ ਤੋਂ ਭਾਵੇਂ ਕੋਈ ਦੂਜੇ ਵੀ ਚੱਲਦੀ ਹੈ, ਪਰ ਤੀਜੇ ਸੂਵੇ ਆ।
ਹਾਂ ਆ ਦੂਜੇ ਵੀ ਦੂਜੇ ਵੀ ਚੱਲਦੀ ਵੀਰ ਜੀ। ਹਾਂਜੀ ਬਸ।
ਲੰਬਾ ਫੇਸ ਆ ਤੇ ਸਿੰਗ ਸੁੰਗ ਪੂਰਾ ਗੋਲਾਈ ਦੇ ਵਿੱਚ ਆ, ਤੇ ਦਿਨ ਹਜੇ ਦਸ ਕੱਢਦੀ ਆ ਜੀ, ਦਸ।
ਹਾਂਜੀ, ਦਸ ਦਿਨ ਖੜਦੀ ਵੀਰ ਜੀ। ਇੱਕ ਰੰਗ ਕਾਲੀ ਵੀਰ ਜੀ, ਮਾੜੀ ਪੂਛ ਦੇ ਵਾਲ ਚਿੱਟੇ ਆ
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਮਗਰ ਪੂਛ ਜਿਹੜੀ ਆ ਦੋਸਤੋ ਕੋਈ ਗਿੱਠ ਡੇਢ ਗਿੱਠ ਵਾਈਟ ਆ। ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਲੰਬਾ ਫੇਸ, ਸੋਹਣੀ ਹਾਈਟ ਕੱਦ ਦੀ ਇਹ ਜਿਹੜੀ ਮੱਝ ਵਿਕਾਊ ਆ। ਤੀਜਾ ਸੂਆ ਸੂਣ ਨੂੰ ਬਿਲਕੁਲ ਰੈਡੀ, ਹਫਤਾ ਦਸ ਕੁ ਦਿਨ ਘੱਟੋ ਘੱਟ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। ਠੀਕ ਆ ਜੀ। ਸੋ ਬਾਕੀ ਆ ਫੇਸ ਕੁਆਲਿਟੀ ਤੋਂ ਤੁਸੀਂ ਵੇਖੋ, ਲੰਬਾ ਫੇਸ ਆ ਤੇ ਬਹੁਤ ਆਪਾਂ ਘੱਟ ਦੇਖਦੇ ਆ ਵੀ ਐਡੀ ਲੰਬਾਈ ਦੇ ਵਿੱਚ ਫੇਸ, ਲੰਬਾ ਫੇਸ, ਥੋੜਾ ਜਿਹਾ ਗੁਲਾਈ ਦੇ ਵਿੱਚ ਸਿੰਗ, ਲੰਬੀ ਗਰਦਨ। ਤੇ ਅੱਛਾ ਨਿਸ਼ਾਨ, ਇੱਕ ਜਿਹੜੀ ਮੇਨ ਗੱਲ ਹੈ ਵੀਰੇ, ਕਿਸੇ
ਵੀਰ ਜੀ। ਭਾ ਭਾਰ ਦੀ ਆਪਣੀ ਗਾਰੰਟੀ ਆ ਤੇ ਥਣਾਂ ਦੀ ਆਪਾਂ ਜੇ ਵੀਰ ਜੀ ਟਿੱਪ ਕੇ ਲਿਆਂਦੀ ਆ ਰੀਝ ਨਾਲ।
ਵੀ ਬਾਕੀ ਉਹ ਆਪਦੀ ਕੋਈ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਸ਼ਾਇਦ ਆਉਂਦਾ। ਹਾਂਜੀ, ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰਕੇ ਕਰ ਸਕਦਾ, ਆਪਾਂ ਆਪਣੀ ਤਸੱਲੀ ਕੀਤੀ ਆ।
ਠੀਕ ਹੈ ਭਰਾ।
ਹਾਂ, ਬਾਕੀ ਥਣ ਥੁਣ ਵੀ ਚੰਗਾ ਲੱਗਾ ਮੱਝ ਨੂੰ,
ਇੱਧਰ ਦੋਸਤੋ ਤੁਹਾਨੂੰ ਇੱਕ ਵਾਰੀ ਕਰਕੇ ਆਪਾਂ ਥਣ ਲੇਵਾ ਇੱਕ ਵਾਰੀ ਦਿਖਾ ਦਿੰਨੇ ਆ ਮੋਟੇ ਤੌਰ ਤੇ, ਆ ਕਰੋ ਚੈੱਕ।
ਪੱਧਰ ਲੇਵਾ ਵੀਰ ਜੀ।
ਸੋ ਬਖਾਲ ਬਖੂਲ ਤੁਸੀਂ ਵੇਖੋ ਥੱਲਿਓਂ, ਥਣ ਥੁਣ ਬਹੁਤ ਸੋਹਣਾ, ਵੰਡ ਵੁੰਡ ਚੰਗੀ ਆਪਸੀ ਥਣਾਂ ਦੇ ਵਿੱਚ। ਬਾਕੀ ਲਾਉਣਾ ਸਟਾਰਟ ਕੀਤਾ, ਕੋਈ ਕਿਲੋ ਡੇਢ ਕਿਲੋ ਕਿਲੋ ਖੰਡ ਲਾਇਆ ਹੈ,
ਹਾਂਜੀ ਵੀਰ ਜੀ। ਹਾਂ ਵੀਰ ਜੀ, ਸ਼ਹਿਦ ਹੁੰਦਾ ਜੇ ਵੀਰ ਜੀ।
ਤਿੱਪਣ ਸ਼ਹਿਦ ਹੀ ਆਉਂਦਾ ਆਰਾਮ ਨਾਲ।
ਹਾਂਜੀ, ਸ਼ਹਿਦ ਹੁੰਦਾ ਵੀਰ ਜੀ।
ਦਿਨ ਫਿਰ ਅੱਠ ਦਸ ਵਜੇ ਕੱਢਦੀ ਹੈ।
ਹਾਂਜੀ, ਦਸ ਦਿਨ ਵੀਰ ਜੀ।
ਠੀਕ ਆ ਜੀ। ਉਹ ਵੀ ਅੱਠ ਦਸ ਕੁ ਦਿਨ ਐਸਟੀਮੇਟ ਹੀ ਹੁੰਦਾ ਦੋਸਤੋ, ਜਦੋਂ ਪਸ਼ੂ ਚਲੋ ਬੌਲਾ ਭੰਨ ਜੇ ਤੇ ਫਿਰ ਵੀ ਕੋਈ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ, ਹਫ਼ਤੇ ਦੇ ਵਿੱਚ ਵਿੱਚ ਸੂ ਪੈਂਦਾ। ਤੇ ਤਕਰੀਬਨ ਆਪਾਂ ਇਹਨੂੰ ਅੱਠ ਤੋਂ ਦਸ ਕੁ ਦਿਨ ਮੰਨ ਕੇ ਚੱਲਦੇ ਹਾਂ ਵੀ ਅੱਠ ਤੋਂ ਦਸ ਕੁ ਦਿਨ ਅਜੇ ਆਰਾਮ ਨਾਲ ਇਹਨੇ ਲੈ ਜਾਣੇ ਆ, ਠੀਕ ਆ। ਸੋਹਣਾ ਪਿੱਠ ਪੂੜਾ ਪਤਲੇ ਪਿੰਡੇ ਦੇ ਵਿੱਚ।
ਬਾਕੀ ਲੰਬੀ ਲੰਬੀ ਪੂਰੀ ਆ, ਜਵਾਨ ਜਵਾਨ ਵੀ ਪੂਰੀ ਵੀਰ ਜੀ।
ਹਾਂਜੀ ਹਾਂਜੀ,
ਹਾਂ
ਆਹ ਕਰੋ ਚੈੱਕ ਜੀ। ਹਾਂ, ਤੋਰ ਲਓ ਨਿਸ਼ਾਨ ਭਾਈ। ਸੋ ਬਾਕੀ ਦੋਸਤੋ ਇਸ ਘਰੋਂ ਕੋਈ ਵੀਰ ਮਾਲ ਲੈਣ ਆਉਂਦਾ ਤੇ ਬਿਲਕੁਲ ਭਾਰ ਪਿੱਛੇ ਦੀ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਆਪਦੀ ਬੇਸ਼ੱਕ ਬੇਧੜਕ ਤੁਸੀਂ ਸੌਦਾ ਕਰ ਲਿਓ ਤੇ ਤਿੱਪ ਕੇ ਤੁਸੀਂ ਆਪ ਲੈ ਜਿਓ, ਠੀਕ ਆ ਜੀ, ਕਿਉਂਕਿ ਤਿੱਪ ਕੇ ਅੱਗੋਂ ਮਾਲਕ ਓਨਰ ਨੇ ਲੈ ਕੇ ਆਂਦੀ ਆ। ਅੱਗੋਂ ਮੇਰਾ ਭਰਾ ਬੇ ਬੇਸ਼ੱਕ ਜੇ ਸ਼ਹਿਦ ਆ ਤਿੱਪਣ ਬਿਲਕੁਲ ਮਖਿਆਲ ਸ਼ਹਿਦ ਆਉਂਦਾ, ਤੇ ਤਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਸੋਹਣੇ ਹਾਈਟ ਕੱਦ ਦੇ ਵਿੱਚ ਚੰਗੀ ਬਾਡੀ ਬਣਤਰ ਦੀ, ਰੇਟ ਪੜਤਾ ਵੀ ਆਪਾਂ ਪੁੱਛਾਂਗੇ ਨਾਲ ਦੀ ਨਾਲ ਹੀ, ਠੀਕ ਆ। ਇਧਰੋਂ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਆਪਾਂ ਥਣ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਹੈ। ਲੈ ਵੀ ਨਿਸ਼ਾਨ ਫਿਰ ਦੇ ਦਾਂਗੇ ਕਿੰਨੇ ਦੀ ਵੀਰ?
ਨਾ ਵੀਰ ਜੀ, ਪਝੱਤਰ ਕਰਨਾ ਨਾ ਅੱਸੀ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਤਿਹੱਤਰ ਹਜ਼ਾਰ ਦੀ।
ਹਾਂਜੀ, ਬਾਕੀ ਆਏ ਵੀਰ ਭਰਾ ਦਾ ਮਾਨ ਤਾਨ ਕਰਦਾ ਜ਼ਰੂਰ ਮੌਕੇ ਦੇ ਵਿੱਚ ਜੀ।
ਠੀਕ ਆ, ਠੀਕ ਆ, ਠੀਕ।
ਹਾਂਜੀ,
ਲਓ ਵੀ ਤਿਹੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਹਾਂ ਨਾ, ਠੀਕ ਹੈ।
ਬਾਕੀ ਤੁਹਾਨੂੰ ਪਤਾ ਜਾਇਜ਼ ਹੀ ਆਪਾਂ ਰੇਟ ਪਾਇਆ, ਮੱਝ ਵੀ ਫੁੱਲ ਵੱਡੀ ਆ।
ਹੂੰ, ਨਹੀਂ ਮੱਝ 'ਚ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ,
ਸੋ ਸ਼ਾਹੀ ਸ਼ੂਈ ਪੂਰੀ ਆ ਕਰਮ ਵਾਲੀ, ਬਿਲਕੁਲ ਬਲੈਕ ਮੱਥਾ, ਠੀਕ ਆ ਜੀ। ਦੇਖੋ ਤੁਸੀਂ ਮੂੰਹ ਮੱਥੇ ਦੀ,
ਬਾਕੀ ਕੰਨ ਕੁੰਨ ਵੀ ਕਈਆਂ ਮੱਝਾਂ ਦੇ ਘੱਟ ਲੰਮੇ ਨੇ, ਇਹਦੇ ਕੰਨ ਵੀ ਫੁੱਲ ਲੰਮੇ ਆ।
ਹਾਂ ਤੇ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ, ਫੱਬ ਦੀ ਪੂਰੀ ਆ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ ਤੇ ਆਜੂਗੀ ਕਰਮਾਂ ਵਾਲੀ ਦੋਸਤੋ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਆਪਦੇ ਆਵਾਂ ਧਾਵਾਂ ਤੇ। ਬਾਕੀ ਸੋਹਣਾ ਬਖਾਲਾ ਬਖੂਲਾ ਥੱਲਿਓਂ ਤਿਆਰ ਕਰੂਗੀ, ਬਿਲਕੁਲ ਗੈਬ ਗੂਬ ਤੁਸੀਂ ਵੇਖੋ, ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਸੋਹਣੀ ਗੈਬ ਆ, ਸੋਹਣੀ ਵੰਡ ਆ ਤੇ ਸੋਹਣਾ ਲੇਵਾ ਭਰ ਭੁਰ ਕੇ ਤਿਆਰ ਹੋ ਕੇ ਸੂਗੀ। ਲੈ ਵੀ ਨਿਸ਼ਾਨ ਅੱਗੇ ਦੂਜਾ,
ਇਹ ਵੀਰ ਜੀ ਦੂਜਾ ਸੂਆ, ਦੁੱਧ ਗਿਆਰਾਂ ਕਿਲੋ, ਮਗਰੇ ਦੇ ਕੱਟਾ।
ਠੀਕ ਹੈ ਜੀ।
ਹਾਂਜੀ ਹਾਂਜੀ, ਸੂਆ ਦੂਜਾ ਪਿਓਰ ਆ।
ਮਗਰ ਕੱਟਾ, ਸੂਆ ਦੂਜਾ ਹੀ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੂਜੇ ਸੂਬੇ ਦੇ ਵਿੱਚ ਆ ਦੋਸਤੋ। ਇਹ ਅੱਜ ਦਿਨ ਇਹਨੂੰ ਕਿੰਨੇ ਦੱਸੇ?
ਦੁੱਧ ਦਿਨ ਗਿਆਰਾਂ ਬਾਰਾਂ ਹੋ ਗਏ ਵੀਰ ਜੀ, ਮਗਰ ਕੱਟਾ ਵੀਰ ਜੀ ਆ।
ਮਗਰ ਕੀ ਇਹਦੇ? ਕੱਟਾ ਮਗਰ, ਬੱਚਾ ਦਿਖਾਈਏ।
ਹਾਂਜੀ,
ਲਓ ਵੀ ਆਹ ਕੱਟਾ ਮਗਰ, ਠੀਕ ਹੈ ਜੀ। ਕੋਈ ਦਸ ਦਿਨ, ਕੋਈ ਬਾਰਾਂ ਕੁ ਦਿਨ ਆਈਡੀਆ ਮੰਨ ਲਏ ਤੇ ਕੂਲਾ ਹੀ ਬੱਚਾ ਮਗਰ, ਠੀਕ ਹੈ ਜੀ।
ਪੰਦਰਾਂ ਵੀ ਮੰਨ ਲਏ, ਕੋਈ ਚੱਕਰ ਨਹੀਂ ਵੀਰ ਜੀ। ਹਾਂਜੀ,
ਕੋਈ ਹਫ਼ਤੇ ਡੇਢ ਕੁ ਹਫ਼ਤੇ ਦਾ ਕੋਈ ਆਈਡੀਆ, ਦੋ ਹਫ਼ਤਿਆਂ ਦਾ ਵੀ ਮੰਨ ਸਕਦੇ ਜੀ ਤੁਸੀਂ।
ਅੱਛਾ ਨਿਸ਼ਾਨ, ਜਿਹੜਾ ਇਹਦਾ ਥੋੜਾ ਦੁੱਧ ਆਪਾਂ ਚਵਾਉਣਾ ਉਹ ਕਿੰਨਾ ਬਾਈ?
ਵੀਰ ਜੀ ਗਿਆਰਾਂ ਕਿਲੋ ਨੈਟ ਪੱਕਾ ਹੋਊਗਾ। ਵਿਖਾਵਾ ਝੋਟੀ ਘੱਟ ਵਿਖਾਉਂਦੀ, ਪਛਾਣ ਨੂੰ ਧੱਕ ਘੱਟ ਰੱਖਦੀ, ਗਾਂਹ ਨੂੰ ਜ਼ਿਆਦੀ ਆ।
ਅੱਛਾ ਜੀ, ਲਓ ਜੀ।
ਹਾਂਜੀ, ਬਾਕੀ ਪੋਲੀ ਇੱਕਦਮ ਆ ਵੀਰ ਜੀ।
ਅੱਛਾ ਨਿਸ਼ਾਨ, ਹੁਣ ਆਪਾਂ ਹੁਣ ਗਿਆਰਾਂ ਕਿਲੋ ਆ ਤੇ ਸਵੇਰ ਚਵਾਈ ਦਾ ਸਮਾਂ ਕਿੰਨਾ ਹੈ?
ਗਿਆਰਾਂ ਕਿਲੋ ਵੀਰ ਜੀ ਤੋਲਵਾਂ ਦੁੱਧ ਹੋਊਗਾ। ਹਾਂਜੀ ਵੀਰ ਜੀ, ਪੰਜ ਤੋਂ ਪੰਜ।
ਲਓ ਜੀ, ਪੰਜ ਤੋਂ ਪੰਜ ਮਾਰਨਿੰਗ ਸ਼ਾਮ ਦਾ ਜਿਹੜਾ ਸਮਾਂ। ਹੁਣ ਵੀ ਜਿਹੜਾ ਦੋਸਤੋ ਸ਼ਾਮ ਦੇ ਕੋਈ ਤਿੰਨ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ। ਤੇ ਤਕਰੀਬਨ ਹਜੇ ਵੀ ਕੋਈ ਦੋ ਕੁ ਘੰਟੇ ਪਏ ਆ। ਨਿੱਗਰ ਲੇਵੇ ਦੀ ਆ, ਧੱਕ ਥੋੜੀ ਜੀ ਆ ਉਹ ਗਾਂਹ ਨੂੰ ਆ, ਠੀਕ ਆ ਜੀ। ਲੇਵਾ ਹਵਾਨਾ ਥੋੜਾ ਅੱਗੇ ਨੂੰ ਰੱਖਦੀ ਆ ਤੇ ਇਹੋ ਜਿਹੇ ਪਸ਼ੂ ਦੀ ਕਿਤੇ ਨਾ ਕਿਤੇ ਥੋੜੀ ਜਿਹੀ ਜੱਜਮੈਂਟ ਵੀਰ ਫਿਰ ਘੱਟ ਕਰਦੇ ਆ, ਠੀਕ ਆ ਜੀ। ਬਾਕੀ ਜਿਹੜਾ ਚੋ ਲੈਣਾ ਤੁਸੀਂ ਇੱਥੇ ਆਣ ਕੇ ਉਹ ਗਿਆਰਾਂ ਕਿਲੋ ਆ, ਭਾਵੇਂ ਕੋਈ ਦੋ ਨਹੀਂ ਤਿੰਨ ਡੰਗ ਚੋਵੋ ਇੱਥੇ।
ਬਾਕੀ ਰਾਜੀ ਰੂਜੀ ਪੂਰੀ ਆ, ਗੁੰਦੀ ਪਈ ਆ ਵਾਲੀਆਂ ਵਾਂਗੂ।
ਹਾਂ ਠੀਕ ਹੈ ਜੀ। ਉਹ ਚੋ
ਕਈ ਵੇਲੇ ਕਈ ਵੀਰ ਮੇਰੇ ਆ ਮਤਲਬ ਟਾਇਰ ਲੇਵੇ ਕਰਕੇ ਨਾ ਆਖਣਾ ਆਪਾਂ ਗਿਆਰਾਂ ਕਿਲੋ ਦੁੱਧ ਆਖਿਆ, ਗਿਆਰਾਂ ਕਿਲੋ ਚਵਾ ਕੇ ਦੇਣਾ ਵਾ, ਕਹਿਣ ਦੀਆਂ ਗੱਲਾਂ ਨਹੀਂ ਆ।
ਹਾਂ ਲਓ ਦੋਸਤੋ, ਵੈਸੇ ਕਿਸੇ ਭਰਾ ਦਾ ਸਮਾਂ ਨਹੀਂ ਖਰਾਬ ਹੁੰਦਾਗਾ, ਇਹ ਨਹੀਂ ਵੀ ਗਿਆਰਾਂ ਕਿਲੋ ਕਿਹਾ ਤੇ ਇੱਥੇ ਕੋਈ ਅੱਠ ਨੌ ਕਿਲੋ ਨਿਕਲਦਾ ਫਿਰੇ। ਤੋ ਗਿਆਰਾਂ ਕਿਲੋ ਕਿਹਾ ਤਾਂ ਤੁਸੀਂ ਗਿਆਰਾਂ ਦੇ ਹੀ ਪੈਸੇ ਦੇਣੇ ਆ, ਜਿੰਨਾ ਵੀ ਮੁੱਲ ਕਰਦਾ ਨਿਸ਼ਾਨ ਗਿਆਰਾਂ ਕਿਲੋ ਦੇ ਪੈਸੇ ਦੇਣੇ ਆ ਤੇ ਗਿਆਰਾਂ ਹੀ ਕਿਲੋ ਆਪਣਾ ਚੋਗੇ ਤੁਸੀਂ ਤਸੱਲੀ ਕਰਕੇ ਲੈ ਜਿਓ, ਠੀਕ ਆ। ਆ ਲਓ
ਬਾਕੀ ਸਫਾਈਆਂ ਸਫੂਈਆਂ ਪੂਰੀਆਂ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ। ਬਾਕੀ ਫੇਸ ਤੋਂ ਵੀ ਵਿਖਾ ਦਿਓ।
ਇਹ ਬੈਕ ਸਾਈਡ ਨੂੰ ਕੰਨਾਂ ਵਾਂਗੂ, ਬਿਲਕੁਲ ਕੰਨਾਂ ਵੱਲ ਵਾਲੀ ਸਾਈਡ, ਬੈਕ ਸਾਈਡ। ਲੈ ਵੀ ਨਿਸ਼ਾਨ,
ਮੈਂ ਆਪ ਨਹੀਂ ਸੀ ਯਕੀਨ ਕਰਦਾ ਜਿੱਦਣ ਲਈ ਸੀ, ਮੈਂ ਕਿਹਾ ਦੁੱਧ ਨਹੀਂ ਇਹਨੇ ਦੇਣਾ, ਇਹਦੇ ਕੁੜਿਆ ਕੋਈ ਨਾੜ ਨੂੜ ਵੀ ਨਹੀਂ ਹੈਗੀ, ਜਿੱਦਾਂ ਆਂਦੇ ਪਾਈਪਾਂ ਪੂਪਾਂ ਲੱਗੀਆਂ ਹੁੰਦੀਆਂ, ਕੁਛ ਨਹੀਂ ਇਹਦੇ ਵਿੱਚ ਹੀ ਦਿਖਦਾ ਮਾੜਾ ਜਿੰਨਾ ਵੀ।
ਆ ਬੜੀਆਂ ਮੋਟੀਆਂ ਪਾਈਪਾਂ ਪੂਪਾਂ, ਹਾਂ
ਇੱਕ ਤੇ ਹੁੰਦਾ ਨਾ ਇੱਥੇ ਕੋਈ ਦਿਖਦਾ ਕੁਛ ਨਹੀਂ ਮਾੜਾ ਜਿੰਨਾ, ਕੋਈ ਚਟਾਕ ਨਹੀਂ ਹੈਗਾ ਇਹਦੇ, ਅੰਡਰਗਰਾਉਂਡ ਹੀ ਆ ਵੀਰ ਜੀ।
ਇਹ ਅੰਡਰਗਰਾਉਂਡ ਹੀ ਆ ਪਾਈਪਾਂ।
ਹਾਂ,
ਲਓ ਵੀ ਦੋਸਤੋ, ਨਹੀਂ ਤਾਂ ਮੋਸਟਲੀ ਆਪਾਂ ਕਹਿ ਦਿੰਦੇ ਆ ਵੀ ਮੋਟੀਆਂ ਪਾਈਪਾਂ ਵਰਗੀਆਂ ਨਾੜਾਂ, ਠੀਕ ਹੈ ਜੀ। ਤੇ ਫਿਰ ਵੀ ਵੇਖੋ ਕਰਮ ਵਾਲੀ ਗਿਆਰਾਂ ਕਿਲੋ ਦੁੱਧ ਚਵਾਉਣਾ ਹੈ, ਕਿਤੇ ਕਹਿਣ ਵਾਲੀ ਗੱਲ ਨਹੀਂ ਗੀ।
ਕਹਿਣ ਵਾਲੀ ਗੱਲ ਨਹੀਂ ਵੀਰ ਜੀ, ਭਾਵੇਂ ਵੀਰ ਮੇਰਾ ਭਰਾ ਕੋਈ ਰਾਤ ਵੀ ਰਹਿ ਸਕਦਾ ਵਾ, ਜਿੱਦਾਂ ਮਰਜ਼ੀ ਆਦੀ ਤਸੱਲੀ ਕਰੇ, ਦੋ ਡੰਗ ਚੋਏ, ਤਿੰਨ ਡੰਗ ਚੋਏ, ਆਪਣੇ ਵੱਲੋਂ ਖੁੱਲੀ ਛੁੱਟੀ ਆ।
ਹਾਂ ਠੀਕ ਆ।
ਹਾਂਜੀ,
ਲੈ ਵੀ ਨਿਸ਼ਾਨ, ਦੇਣੀ ਕਿੰਨੇ ਦੀ ਆਪਾਂ?
ਇਹਦਾ ਵੀ ਵੀਰ ਜੀ ਪਝੱਤਰ ਅੱਸੀ ਜੋ ਮਰਜ਼ੀ ਕਰੀਏ, ਇਹ ਬਹੱਤਰ ਹਜ਼ਾਰ ਦੀ ਚੱਲ ਦੇ ਦਾਂਗੇ।
ਬਹੱਤਰ ਦੀ ਵੀ ਬਸ, ਹਾਂ ਨਾ ਜਿਹੜੀ ਗੱਲ ਆ।
ਹਾਂਜੀ, ਹਾਂ ਹਾਂ ਨਾ ਹਾਂ ਨਾ ਵੀਰ ਜੀ,
ਲਓ ਜੀ, ਬਹੱਤਰ ਹਜ਼ਾਰ ਦੀ ਹੈ ਤੁਹਾਨੂੰ ਮਿਲ ਜੂਗੀ ਦੋਸਤੋ।
ਹੁਣ ਆਖਤਾ ਉਹਦਾ ਤਿਹੱਤਰ ਆਖਣਾ ਸੀ, ਚੱਲ ਹੁਣ ਆਖਤਾ ਬਹੱਤਰ ਆਖਤਾ ਤੇ ਬਹੱਤਰ ਦੇ।
ਚਲੋ ਜਿਹੜਾ ਮੂੰਹੋਂ ਨਿਕਲਿਆ ਫਿਰ ਉਹ ਸੱਚ ਹੀ ਸੱਚ ਆ।
ਹਾਂ ਹਾਂਜੀ ਹਾਂਜੀ, ਸੱਚ ਸੱਚ ਵੀਰ ਜੀ।
ਠੀਕ ਹੈ ਜੀ।
ਹਾਂ
ਹਾਂ ਠੀਕ ਹੈ ਨਿਸ਼ਾਨ ਵੀਰੇ, ਅੱਗੇ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਆਹ ਮੱਝ ਆ ਗਈ ਵੀਰ।
ਹਾਂਜੀ, ਇਹ ਵੀਰ ਜੀ ਤੀਜਾ ਹੀ ਨੰਬਰ ਤੇ ਤੀਜਾ ਹੀ ਸੂਆ ਵਾ, ਪੰਜ ਦਿਨ ਹੋ ਗਏ ਸੂਈ ਨੂੰ ਵੀਰ ਜੀ।
ਓਕੇ। ਲਓ ਜੀ, ਪੰਜਾਂ ਦਿਨਾਂ ਦੀ ਸੂਈ ਆ, ਤੀਜਾ ਸੂਆ ਤੇ ਤੀਸਰਾ ਹੀ ਨੰਬਰ ਆ, ਠੀਕ ਹੈ ਜੀ। ਪੰਜਾਂ ਦਿਨਾਂ ਦੀ ਸੂਈ ਆ। ਬਾਕੀ ਤੁਸੀਂ ਆ ਬਾਡੀ ਬੂਡੀ ਬਣਤਰ ਦੀ ਵੇਖ ਲਓ, ਆਹ ਫੇਸ ਕੁਆਲਿਟੀ ਹੈ ਇਸ ਮੱਝ ਦੀ, ਠੀਕ ਆ। ਇਹਦੇ ਮਗਰ ਬੱਚਾ ਕੀ ਆ ਗਿਆ ਨਿਸ਼ਾਨ?
ਕੱਟਾ ਕੱਟਾ ਵੀਰ ਜੀ, ਪੰਜ ਛੇ ਦਿਨ ਹੋ ਗਏ ਸੂਈ ਨੂੰ। ਆਹ ਬੱਚਾ
ਲਓ ਜੀ, ਮਗਰ ਇਹਦੇ ਵੀ ਕੱਟਾ ਆਹ ਕਰੋ ਬੱਚਾ ਚੈੱਕ, ਠੀਕ ਹੈ ਜੀ। ਆਹ ਮੇਲ ਕਾਫ ਆ।
ਪੰਜਾਂ ਕੁ ਦਿਨਾਂ ਦੀ ਸੂਈ ਆ, ਠੀਕ ਹੈ ਜੀ, ਬਿਲਕੁਲ ਕੂਲਾ ਬੱਚਾ। ਲੈ ਵੀ ਨਿਸ਼ਾਨ, ਤੀਜਾ ਸੂਆ,
ਇਹ ਜਿੰਨੀ ਨਿੱਕੀ ਆ ਤੇ ਉਨੀ ਤਿੱਖੀ ਵੀਰ ਜੀ।
ਉਨੀ ਤਿੱਖੀ ਆ। ਅੱਛਾ,
ਹਾਂਜੀ, ਨੌ ਕਿਲੋ ਦੁੱਧ ਦੇ ਥੱਲੇ ਹਾਜ਼ਰ ਜਣ ਮੌਕੇ ਤੇ।
ਨੌ ਕਿਲੋ ਅੱਜ ਮੈਨੂੰ ਤਾਂ ਵੀ ਹੈ ਪੰਜਾਂ ਚੌਂ ਦਿਨਾਂ 'ਚ ਹੀ।
ਹਾਂਜੀ, ਪੰਜਾਂ ਛਿਆਂ ਦਿਨਾਂ ਦੀ ਸੂਈ ਵੀਰ ਜੀ।
ਲਓ ਜੀ, ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ
ਬਾਈ ਜ਼ਰੂਰ ਰੱਖਦੀ, ਇੱਕ ਧਾਰ ਦਾ ਨਾ ਫਰਕ ਹੋਊਗਾ।
ਇੱਕ ਮਾੜਾ ਸਾਈਡ ਜ਼ਰੂਰ ਹੈਗੀ ਆ, ਪਰ ਧਾਰਾਂ ਦਾ ਫਰਕ ਨਹੀਂਗਾ।
ਹਾਂ, ਧਾਰ ਦਾ ਨਾ ਇੱਕ ਦਾ ਵੀ ਫਰਕ ਹੋਊਗਾ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ।
ਜਦੋਂ ਪਸ਼ਮਾ ਸੁੱਟਦੀ ਥਣ ਪੂਰਾ ਬਰਾਬਰ ਲੈ ਜਾਂਦੀ ਆ।
ਹਾਂ, ਤੇ ਨੌ ਕਿਲੋ ਦੁੱਧ
ਨੌ ਕਿਲੋ ਵੀਰ ਜੀ ਚਵਾ ਕੇ ਦੇਣਾ ਵਾ,
ਕਿਸਾਨ ਵੀਰੋ, ਨੌ ਕਿਲੋ ਦੁੱਧ ਇਸ ਮੱਝ ਦੇ ਥੱਲੇ ਆ, ਤੀਜਾ ਸੂਆ। ਤੇ ਚੋਣ ਚਾਣ ਜਿਹੜੀ ਉਹ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਨੰਬਰ ਆ, ਕੋਈ ਕਿਸੇ ਪਾਸਿਓਂ ਵਾਲ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ।
ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਆਹ ਦੇਖੋ, ਠੀਕ ਆ, ਆਹ ਥਣ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪਾਸਾ ਜ਼ਰੂਰ ਆ, ਪਰ ਜਿਹੜਾ ਦੋਸਤੋ ਕੋਈ ਇਹ ਨਹੀਂ ਵੀ ਅੱਗੇ ਪਿਛਲੇ ਥਣਾਂ ਦੇ ਵਿੱਚੋਂ ਕੋਈ ਫਰਕ ਨਿਕਲ ਆਊਗਾ ਧਾਰਾਂ ਦਾ। ਨੌ ਕਿਲੋ ਕੋਈ ਵੀਰ ਭਰਾ ਚੋ ਸਕਦਾ ਇਸ ਦੇ ਥੱਲੇ ਦੁੱਧ। ਅੱਛਾ ਨਿਸ਼ਾਨ, ਚੋਣ ਚਾਣ ਹੈ ਪੂਰੀ ਮੋਟੀ ਧਾਰ, ਬਿਲਕੁਲ ਇੱਕ ਨੰਬਰ।
ਇੱਕ ਨੰਬਰ ਵੀਰ ਜੀ, ਇੱਕ ਨੰਬਰ, ਮੋਟੀ ਧਾਰ ਵੀਰ ਜੀ, ਮੋਟੀ ਧਾਰ।
ਲਓ ਜੀ, ਮਗਰ ਕੱਟਾ ਮੇਲ ਕਾਫ, ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਮੀਡੀਅਮ ਦਰਮਿਆਨੀ ਹਾਈਟ ਬੇਸ਼ੱਕ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਥੱਲੇ ਲੇਵੇ ਦੀ ਆ ਤੁਸੀਂ ਵੇਖੋ, ਠੀਕ ਆ ਜੀ। ਵੈਸੇ ਹੁਣ ਜਿਵੇਂ ਜਿਵੇਂ ਸਮਾਂ ਚਵਾਈ ਦਾ ਨੇੜੇ ਆ ਗਿਆ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਫੇਸ ਫੂਸ ਕੁਆਲਿਟੀ ਤੇ ਹਾਈਟ ਲੈਂਥ ਓਕੇ। ਅੱਛਾ ਵੀਰੇ ਨਿਸ਼ਾਨ, ਕੀ ਲੈਣ ਦੇਣ, ਕੀ ਮੰਗ
ਨਾ ਵੀਰ ਜੀ ਪੈਂਹਠ ਨਾ ਸੱਤਰ, ਬਾਹਠ ਹਜ਼ਾਰ ਦੀ ਦੇਣੀ ਆ।
ਆ?
ਹਾਂ ਨਾ ਵੀਰ ਜੀ, ਹਾਂਜੀ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਪੱਥਰ ਤੇ ਲੀਕ ਹੀ।
ਹਾਂ ਪੱਥਰ ਤੇ ਲੀਕ ਵੀਰ ਜੀ।
ਅੱਛਾ,
ਹਾਂ, ਕਿਉਂਕਿ ਆਪਣਾ ਗੱਲਾਂ ਵਾਲਾ ਨਹੀਂ ਹੁੰਦਾ, ਤੁਹਾਨੂੰ ਅੱਗੇ ਤੁਸੀਂ ਵੀਡੀਓ ਪਾਉਂਦੇ, ਆਪਣਾ ਕਦੀ ਲਾਮਾ ਨਹੀਂ ਆ ਦੁੱਧ ਲਓ ਪਾਈਆ ਖੰਡ ਦੀ ਵੀਰ ਜੀ ਕੋਈ ਸਹੁੰ ਨਹੀਂ ਪਾਈ, ਜਿਹੜੀ ਗੱਲ ਆ।
ਹਾਂ ਹਾਂ,
ਕਈਆਂ ਦੇ ਘਰਾਂ 'ਚ ਆਪਾਂ ਜਾਈਦਾ ਕਿੰਨਾ ਕਿੰਨਾ ਫਰਕ ਨਿਕਲਦਾ ਵਾ, ਅੱਵਲ ਦੁੱਧ ਵਧੂਗਾ ਘਟਦਾ ਨਹੀਂ ਵੀਰ ਜੀ।
ਵੀ ਕਿਲੋਆਂ 'ਚ ਨਹੀਂ ਨਿਕਲਦਾ ਉਹ, ਗ੍ਰਾਮਾਂ ਗਰੂਮਾਂ 'ਚ ਤਾਂ ਆਪਾਂ ਨੂੰ ਪਤਾ।
ਨਹੀਂ ਕਿਲੋਆਂ 'ਚ ਨਹੀਂ ਨਿਕਲਦਾ, ਪਾਈਆ ਖੰਡ ਦਾ ਕੁਛ ਕਹਿ, ਪਾਈਆ ਖੰਡ ਦਾ ਨਹੀਂ ਕੁਛ ਕਹਿ ਸਕਦੇ ਵੀਰ ਜੀ।
ਹਾਂ, ਗ੍ਰਾਮਾਂ ਗਰੂਮਾਂ ਦੇ ਵਿੱਚ ਪਾਈਆ ਖੰਡ ਦੀ ਤਾਂ ਕੋਈ ਚਲੋ ਗਰੰਟੀ ਤਸੱਲੀ ਨਹੀਂ ਗੀ।
ਹਾਂ ਹਾਂਜੀ,
ਤੇ ਜ਼ਿਆਦਾ ਕਈ ਦੋਸਤੋ ਕਦੀ ਫਰਕ ਨਹੀਂ ਨਿਕਲਿਆ ਗਿਆ ਇਸ ਕਿੱਲੇ ਤੋਂ। ਆਪਾਂ ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਏ ਆ, ਭਰੋਸੇਯੋਗ ਹੀ ਪਸ਼ੂ ਆ, ਜਿੰਨਾ ਦੱਸਦਾ ਵੀਰ ਨਿਸ਼ਾਨ ਉਹਨਾਂ ਦੁੱਧ ਅੱਗੇ ਕੋਈ ਭਰਾ ਚੋ ਲੈਂਦਾ, ਠੀਕ ਆ ਜੀ ਬੇਸ਼ੱਕ।
ਇਹ ਥੋੜੀ ਹੁਣ ਆਪਾਂ ਵੀਡੀਓ ਹੱਸ ਕੇ ਪਾਉਂਦੇ ਆ ਤੇ ਇੱਥੇ ਦੰਦੀਆਂ ਹੀ ਕੱਢੀ ਜਾਵਾਂਗੇ ਵੀਰ ਜੀ, ਦੁੱਧ ਘੱਟ ਨਿਕਲੇ ਤੇ ਉਹ ਆਪਣੇ ਅਸੂਲ ਨਹੀਂ ਹੈਗਾ ਵੀਰ ਜੀ।
ਹਾਂ, ਨਹੀਂ ਨਹੀਂ ਨਹੀਂ, ਸਹੀ ਹੈ, ਸਹੀ, ਠੀਕ ਹੈ।
ਹਾਂ, ਕਈ ਤੇ ਵੀਰ ਭਰਾ ਵਪਾਰੀ ਸੌਦਾ ਕਰਨ ਤੋਂ ਸੌਦਾ ਕਰ ਲੈਂਦੇ, ਬਾਅਦ ਦੱਸਦੇ ਵੀਰ ਇੰਨੇ ਵਜੇ ਚੋਈ, ਓਨੇ ਵਜੇ ਚੋਈ, ਆਪਾਂ ਸਿੱਧਾ ਆਂਦੇ ਪੰਜ ਤੋਂ ਪੰਜ ਚਵਾਈ ਕਰੀ ਦੀ ਵੀਰ ਜੀ।
ਹਾਂ, ਲਓ ਦੋਸਤੋ, ਸਹੀ ਟਾਈਮ ਜਿਹੜਾ ਪੰਜ ਤੋਂ ਪੰਜ ਆ, ਠੀਕ ਆ ਜੀ।
ਹਾਂ
ਤੇ ਬਾਕੀ ਕਿਸੇ ਵੀ ਵਿਸ਼ਵਾਸ ਤੇ ਰਹਿਣਾ ਕਿਸੇ ਵੀਰ ਦਾ, ਉਹ ਤੁਹਾਡਾ ਡਿਸੀਜਨ ਆ। ਬਾਕੀ ਇੱਥੇ ਆਣ ਕੇ ਜਿਹੜੇ ਵੀਰ ਨੇ ਤਸੱਲੀ ਕਰ ਲਈ, ਉਹਨੂੰ ਪਤਾ ਲੱਗਦਾ ਵੀ ਜੋ ਗੱਲ ਕਹੀ ਗਈ ਉਹ ਵਾਕਈ ਸੱਚਾਈ ਆ, ਠੀਕ ਆ। ਤੇ ਫਿਲਹਾਲ ਇਹਦੇ ਥੱਲੇ ਦੁੱਧ ਨੌ ਕਿਲੋ, ਆਣ ਕੇ ਆਪਦੀ ਲੀਟਰ ਮਾਰ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ। ਅੱਗੇ ਵਹਿੜਾਂ ਆ ਗਈਆਂ ਆਪਣੇ ਕੋਲ ਨਿਸ਼ਾਨ ਦੋ।
ਹਾਂਜੀ ਵੀਰ ਜੀ, ਦੂਜਾ ਸੂਆ ਵਾ, ਇਹ ਮਹੀਨੇ ਦੀ ਸੂਈ ਆ, ਵੱਛੀ ਇਹਦੇ ਮਗਰ ਵੀਰ ਜੀ ਆ।
ਆਹ ਲਓ ਜੀ ਮਹੀਨੇ।
ਉੱਪਰ ਆਪਣੇ ਤੇ ਇਹਦੀ ਵੀਡੀਓ ਬਣੀ ਹੈਗੀ ਜੋ ਆਪਾਂ ਆਪਣੇ ਰਿਸ਼ਤੇਦਾਰਾਂ ਤੋਂ ਲਈ ਆ, ਇਹਨੂੰ ਨਾ ਰੱਸੀ ਨਹੀਂ ਪਾਈ ਤੇ ਆਪਾਂ ਆਂਦੇ ਤੇ ਵੀਡੀਓ ਵੀ ਇੱਥੇ ਫੋਨ ਦੇ ਵਿੱਚ ਵਿਖਾ ਦਾਂਗੇ ਇਦਾਂ ਹੀ।
ਆਹ ਅੱਛਾ ਜੀ, ਠੀਕ ਆ।
ਹਾਂ, ਬੱਚਾ ਇਹਨੂੰ ਮਤਲਬ ਭਾਂਡੇ 'ਚ ਦੁੱਧ ਪਿਆਉਂਦੇ ਵੀਰ ਜੀ।
ਇਹਦਾ ਦੁੱਧ ਦਾ ਥੱਲੇ ਕਿੰਨਾ?
ਦੁੱਧ ਅੱਠ ਕਿਲੋ ਵੀਰ ਜੀ ਲੀਟਰਾਂ ਵਾਲਾ ਹੋਊਗਾ।
ਅੱਠ।
ਹਾਂਜੀ,
ਲਓ ਜੀ ਅੱਠ ਕਿਲੋ ਦੁੱਧ ਦਾ, ਸੂਆ ਦੂਜਾ ਹੀ ਨਾ।
ਸੂਆ ਦੂਜਾ ਵੀਰ ਜੀ।
ਲਓ ਜੀ ਸੂਆ ਦੂਜਾ, ਠੀਕ ਆ ਜੀ।
ਬਾਕੀ ਠੰਡੀ ਸੀਲ ਸਲਾਗਿਆ ਵੀਰ ਜੀ।
ਲਓ ਜੀ ਪਸਮ ਪੁਸਮ ਕੇ ਨਿਸ਼ਾਨ ਥਾਣਾ ਨਿਕਲ ਆਉਂਦੇ ਆ।
ਐ ਵੀਰ ਜੀ ਲੰਮਾ ਲੰਮਾ ਪੂਰਾ ਥਣ ਨਿਕਲਦਾ ਵੀਰ ਜੀ।
ਲੈ ਵੀ ਅੱਠ ਕਿਲੋ ਨੈਟ ਹਨਾ ਜੀ।
ਹਾਂ, ਨੈਟ ਨੈਟ ਵੀਰ ਜੀ ਨੌ ਹੋ ਜਾਊਗਾ, ਅੱਠ ਤੋਂ ਥੱਲੇ ਨਹੀਂ ਜਾਂਦਾ ਦੁੱਧ।
ਲਓ ਵੀ ਅੱਠੋਂ ਬਾਹਰ ਹੋ ਸਕਦਾ, ਅੱਠੋਂ ਅੰਦਰ ਨਹੀਂ ਹੋਊਗਾ। ਤੇ ਮਹੀਨੇ ਕੁ ਦਾ ਸੂਆ ਜਿਹੜਾ ਤੁਹਾਨੂੰ ਦਿਖਾਈ ਦਿੱਤਾ, ਮਗਰ ਦੇ ਵੱਛੀ ਆ, ਫੀਮੇਲ ਕਾਫ ਆ, ਜਿੱਦਾਂ ਦੀ ਮਦਰ ਆ ਉਦਾਂ ਦਾ ਮਗਰ ਬੱਚਾ। ਤੇ ਸੀਲੀਆਂ ਸੂਲੀਆਂ ਬਹੁਤ ਆ ਵੀਰਾਂ ਦਾ ਵੀ ਬੰਗਾ ਰੱਸੀ ਪਾਉਣੀ ਅੱਗੇ ਕਿਸੇ ਦੀ ਬਿਲਕੁਲ ਮਰਜ਼ੀ ਆ, ਵੈਸੇ ਪਾਉਣ ਦੀ ਲੋੜ ਨਹੀਂ ਗੀ। ਆਹ ਤੁਸੀਂ ਵੇਖੋ, ਆਹ ਬੱਚਾ ਜੇ ਮਗਰ ਵੱਛੀ ਫੀਮੇਲ ਕਾਫ ਆ, ਠੀਕ ਹੈ ਜੀ। ਤੇ ਨਿਸ਼ਾਨ ਜਿਹੜਾ ਐਗਜ਼ੈਕਟ ਸੂਆ ਵੀ ਇੱਥੇ ਕੀ ਮਹੀਨੇ ਕਿਤੇ ਹੇਠ ਕਿਹੜੀ?
ਸੂਆ ਮਹੀਨੇ ਦਾ ਮਹੀਨੇ ਦਾ ਵੀਰ ਜੀ ਆਵੇ ਇਦਾਂ ਹੀ ਖੁੱਲੀ ਰਹਿੰਦੀ ਸੀ, ਇਹ ਨਾ ਕੋਈ ਵੀਰ ਆਖੇ ਬੱਚਾ ਵੀ ਸੇਮ ਇਹਦਾ, ਇਹਨੂੰ ਰੱਸੀ ਨਹੀਂ ਪਾਈ, ਮੈਂ ਸਗੋਂ ਘਰ ਪਾਈ ਰੱਸੀ।
ਅੱਛਾ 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 ਪਿੱਛੋਂ ਜਿੱਥੋਂ ਵੀ ਆਈ ਆ।
ਹਾਂ ਹਾਂ, ਜਿੱਥੋਂ ਵੀ ਆਇਆ ਆਪਣੇ ਰਿਸ਼ਤੇਦਾਰਾਂ ਤੋਂ ਲਈ, ਬਾਹਰੋਂ ਨਹੀਂ ਲਈ ਵੀਰ ਜੀ।
ਅੱਛਾ, ਬੱਚਾ ਨਾਲ ਹੀ ਖੁੱਲਾ ਰਹਿੰਦਾ ਸੀ।
ਬੱਚਾ ਨਾਲ ਹੀ ਖੁੱਲਾ ਰਹਿੰਦਾ ਵੀਰ ਜੀ।
ਲੈ ਮਗਰ ਵੱਛੀ ਵੀ ਹੈ।
ਪ੍ਰਿੰਟ ਵੀ ਸਾਰਾ ਵੇਖ ਲਓ, ਇਹੋ ਸੇਮ ਹੀ ਆ।
ਲਓ ਦੋਸਤੋ ਇਹੋ ਵੱਛੀ ਆ ਤੇ ਇਹੋ ਹੀ ਵੈੜ ਆ, ਠੀਕ ਆ ਜੀ। ਤੇ ਅੱਠੋਂ ਬਾਹਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਜਿਹੜੇ ਕਿਸੇ ਵੀਰ ਨੇ ਵੀ ਆ ਕੇ ਤੁਸੀਂ ਖਰੀਦਣੀ ਆ, ਆ ਕੇ ਖਰੀਦ ਲਿਓ। ਆਨਲਾਈਨ ਕੋਈ ਮੰਗਾਉਂਦਾ ਤੇ ਜਿੰਨਾ ਤੁਹਾਨੂੰ ਤਸੱਲੀ ਤੇ ਦੱਸਿਆ ਜਾਊਗਾ ਉਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ।
ਆ ਜਾ।
ਸੋ ਮਗਰ ਵੱਛੀ ਆ, ਅੱਠੋਂ ਅੰਦਰ ਨਹੀਂ ਗਾ, ਅੱਠੋਂ ਬਾਹਰ ਜਿਹੜਾ ਦੁੱਧ ਇਹਦੇ ਥੱਲੇ ਤੁਸੀਂ ਚੋ ਸਕਦੇ ਜੇ। ਸੋ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਇੱਕ ਦੋਸਤੋ ਜਰਸੀ ਦੇ ਨਾਲ ਜਿਹੜਾ ਕ੍ਰੋਸ ਅੰਗ ਆ ਐਚ ਐਫ ਦਾ, ਠੀਕ ਹੈ ਜੀ।
ਬਾਕੀ ਐ ਘੋੜਾ ਘੋੜਿਆਂ ਵਾਂਗੂ ਭੱਜਦੀ ਪੂਰੀ।
ਹਾਂ ਨਹੀਂ ਤੋਰਾ ਤਾਰਾ ਤਾਂ ਚੰਗਾ ਵੱਛੀ ਦਾ।
ਹਾਂ ਆ ਜਾ। ਬਾਕੀ ਆ ਮੂੰਹ ਫੇਸ ਜੀ।
ਆ ਫੇਸ ਦਿਖਾਈ ਮਾੜਾ ਜਿਹਾ ਨਿਸ਼ਾਨ ਆ ਕਰਿਓ। ਆ ਵੇਖੋ ਜੀ, ਛੋਟੀ ਜਿਹੀ ਬੂਥੀ ਆ, ਜਿੱਦਾਂ ਆਪਾਂ ਜਰਸੀ ਅੰਗ ਦੀਆਂ ਵਹਿੜਾਂ ਦੇਖਦੇ ਆ, ਤੇ ਜਰਸੀ ਦੇ ਵਿੱਚ ਇਹਨੂੰ ਤੁਸੀਂ ਕ੍ਰੋਸ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ
ਬਾਕੀ ਨਿਸ਼ਾਨ ਆ ਮਿਲਦੀ ਪੂਰੀ ਟਿਕ ਟਕਾ ਕੇ ਭਰਾ,
ਵੀਰ ਜੀ ਏਦਾਂ ਹੀ ਵੰਗਾ ਨਹੀਂ ਪਾਈਦਾ, ਆਪਾਂ ਏਦਾਂ ਚੋਈਦੀ ਆ।
ਠੀਕ ਆ ਜੀ।
ਹਾਂ,
ਅੱਛਾ ਨਿਸ਼ਾਨ ਕੀ ਮੁੱਲ ਵੜੀ?
ਮੁੱਲ ਵੀਰ ਜੀ ਜੋ ਮਰਜ਼ੀ ਤੀਹ ਪੈਂਤੀ ਜੋ ਮਰਜ਼ੀ ਕਰੀਏ, ਸਾਢੇ ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਸਾਢੇ ਸਤਾਈ ਦੀ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲ ਬਾਕੀ
ਹਾਂ,
ਕੰਨੀ ਵਾਲੇ ਦੰਦ ਖੜੇ ਆ ਜੇ।
ਵੇਖੇ ਨਹੀਂ ਵੀਰ ਜੀ ਆਪਾਂ, ਵੇ ਵੇਖੇ ਨਹੀਂ ਵੀਰ ਜੀ, ਵੇਖ ਲੈਨੇ ਆ।
ਹਾਂ ਆ ਮੂੰਹੋਂ ਛਿੱਗੀ ਆ, ਕੰਨੀ ਵਾਲੇ ਦੰਦ ਖੜੇ ਆ। ਆਹ ਆ ਕੰਨੀ ਵਾਲੇ ਖਲੋਤੇ ਦੰਦ।
ਆਹ ਦੁੱਧ ਦੰਦ ਕੰਨੀ ਵਾਲੇ, ਆਹ ਵੇਖੋ।
ਠੀਕ ਆ।
ਠੀਕ ਹੈ ਜੀ, ਇੱਧਰਲਾ ਕਰਿਆ ਜੀ, ਇੱਧਰਲਾ ਵੀ ਹੈਗਾ ਦੰਦ ਅਗਲਾ। ਹਾਂ, ਕੰਨੀਆਂ ਇੱਕ ਕੰਨੀ ਵਾਲਾ ਕੱਢ ਗਈ ਤੇ ਇੱਕ ਖੜਾ। ਠੀਕ ਹੈ ਜੀ।
ਆਪਾਂ ਨਹੀਂ ਵੇਖੇ ਐਵੇਂ, ਕਿਉਂਕਿ ਜੇ ਵੇਖੇ ਹੁੰਦੇ ਤਾਂ ਆਪਾਂ ਪਹਿਲਾਂ ਹੀ ਕਹਿ ਦੇਣਾ ਸੀ ਵੀਰ ਜੀ।
ਹਾਂ ਨਹੀਂ ਗਾਲਾਂ ਕਰਦੀ ਸੀ, ਮੈਂ ਮਾੜੀ ਨਜ਼ਰ ਮਾਰੀ ਆ।
ਹਾਂ ਹਾਂ ਹਾਂਜੀ ਹਾਂਜੀ ਵੀਰ ਜੀ।
ਲਓ ਦੋਸਤੋ, ਕੰਨੀ ਵਾਲੇ ਦੰਦ ਛਿੱਗੀ ਮੰਨ ਕੇ ਸੌਦਾ ਕਰਿਓ। ਕੰਨੀ ਵਾਲਾ ਇੱਕ ਦੰਦ ਸੱਟਿਆ, ਇੱਕ ਖੜਾ ਦੰਦ। ਠੀਕ ਹੈ ਜੀ, ਤੇ ਰੇਟ ਤੁਹਾਨੂੰ ਨਿਸ਼ਾਨ ਨੇ ਦੱਸਤਾ। ਚੰਗੀ ਆ ਵੈੜ, ਬਾਕੀ ਮੇਰੇ ਵੀਰ ਨੇ ਜਿੰਨੇ ਕਿੰਨੇ ਕੁ ਪੈਸੇ ਲਾਉਣੇ ਆ, ਘਰੇ ਚਾਹ ਪਾਣੀ ਦਾ ਚੰਗਾ ਸੋਹਣਾ ਡੰਗਾ ਚਲਾਊਗੀ, ਨਾਲੇ ਮਗਰ ਵੀ ਬੱਚੀ ਆ, ਕੋਈ ਤਿਆਰ ਕਰ ਲਓਗੇ ਤੁਸੀਂ। ਠੀਕ ਆ, ਲੈ ਵੀ ਨਿਸ਼ਾਨ ਅਗਲੇ ਪਾਸੇ ਆਪਣੇ ਕੋਲ ਜਿਹੜੀ ਆ ਕ੍ਰਾਸ ਵਿੱਚ ਖੜੀ ਵੈੜ।
ਇਹ ਵੀਰ ਜੀ ਇਹੋ ਮਹੀਨੇ ਦੀ ਤਿੰਨ ਤਰੀਕ ਦੀ ਸੂਈ ਆ, ਇਹ ਆਪਾਂ ਹੀ ਦਿੱਤੀ ਸੀ ਆਪਣੇ ਰਿਸ਼ਤੇਦਾਰਾਂ ਨੂੰ।
ਅੱਛਾ ਅੱਛਾ ਜੀ,
ਹਾਂ, ਤੇ ਇਹਦਾ ਬੱਚਾ ਗਿਆ ਮਾਰ, ਆਪਣੇ ਤਾਂ ਪ੍ਰੋਪਰ ਚਵਾਈ ਦੀ ਵੀਡੀਓ ਵੀ ਹੈਗੀ ਆ, ਬੱਚੇ ਸਮੇਤ ਵੀ ਇਹਦੀ ਵੀਡੀਓ ਹੈਗੀ ਬੱਚੇ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਦੇ ਟਾਈਮ ਕਿੰਨਾ ਦੱਸਿਆ ਜੇ?
ਤਿੰਨ ਤਿੰਨ ਅਗਸਤ ਦੀ ਸੂਈ ਵੀਰ ਜੀ।
ਤਿੰਨ ਅਗਸਤ ਦੀ, ਇਸੇ ਮਹੀਨੇ 'ਚ ਹੀ ਫਿਰ।
ਹਾਂਜੀ ਹਾਂ, ਇਸੇ ਮਹੀਨੇ ਸੂਈ ਵੀਰ ਜੀ।
ਲਓ ਜੀ, ਤਿੰਨ ਅਗਸਤ ਦੀ ਸੂਈ ਹੈ ਤੇ ਅੱਜ ਦੋਸਤੋ ਤਕਰੀਬਨ ਵੀਹ ਕੁ ਦਿਨ ਹੋ ਗਏ ਆ, ਵੀਹ ਉੱਨੀ ਵੀਹ ਉੱਨੀ ਵੀਹ ਕੁ ਦਿਨ ਹੋ ਗਏ ਆ।
ਹਾਂਜੀ,
ਤੇ ਦੁੱਧ ਦੇ ਥੱਲੇ ਨਿਸ਼ਾਨ ਕਿੰਨਾ?
ਤੇਰਾਂ ਕਿਲੋ ਵੀਰ ਜੀ ਤੋਲਵਾਂ ਦੁੱਧ ਹੋਊਗਾ ਥੱਲੇ।
ਤੇਰਾਂ ਕਿਲੋ।
ਹਾਂਜੀ, ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ, ਪਹਾੜਾ ਗਾੜੀ ਪਾ ਲਓ ਤੇ ਇਦਾਂ ਬਹਿ ਜਾਓ ਥੱਲੇ।
ਲਓ ਵੀ ਤੇਰਾਂ ਕਿਲੋ ਦੁੱਧ ਬਿਨ ਬੱਚੇ ਤੋਂ ਆ, ਬੱਚਾ ਐਕਸਪਾਇਰ ਹੋ ਗਿਆ ਸੀ ਇਹਦਾ।
ਬਾਕੀ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਵੀਰ ਜੀ।
ਠੀਕ ਹੈ ਜੀ, ਕੋਈ ਨਿਆਣਾ ਸਿਆਣਾ ਕੋਈ ਜਿਹੜਾ ਦੋਸਤੋ ਪਾਉਣ ਦੀ ਲੋੜ ਨਹੀਂ ਗੀ, ਇਸੇ ਤਰ੍ਹਾਂ ਬਹਿ ਕੇ ਤੁਸੀਂ ਚਵਾਈ ਕਰ ਲਓਗੇ।
ਹਾਂ,
ਠੀਕ ਆ, ਤੇ ਫਿਲਹਾਲ ਇਸ ਵਕਤ ਜਿਹੜਾ ਤੇਰਾਂ ਕਿਲੋ ਦੁੱਧ ਇਹਦੇ ਥੱਲਿਓਂ ਤੁਸੀਂ ਚੋ ਕੇ ਲੈ ਜਾਓਗੇ।
ਦੂਜਾ ਸੂਆ, ਹਾਈਟ ਹੂਈਟ ਵੀ ਚੰਗੀ ਵੀਰ ਜੀ।
ਠੀਕ ਆ ਜੀ, ਹਾਈਟ ਕੱਦ ਚੰਗਾ, ਸੈਕੰਡ ਟਾਈਮਰ ਆ, ਦੂਜਾ ਸੂਬਾ।
ਬਾਕੀ ਲੰਬੀ ਲੰਬੀ ਪੂਰੀ ਵੇਲ ਦੀ।
ਆ ਲਓ ਜੀ, ਬਾਕੀ ਉਹ ਵੀ ਇਹ ਵੀ ਨਹੀਂ ਹੈਗਾ ਵੀ ਲੁੱਛੂ ਲੁੱਛੂ ਜਿਹੜਾ ਕੰਮ ਨਹੀਂ ਹੈ, ਐ ਜਿੱਥੇ ਮਰਜ਼ੀ ਡੱਕੋ ਤੇ ਚਲੋ।
ਨਹੀਂ ਨਹੀਂ ਵੀਰ ਜੀ, ਏਦਾਂ ਹੀ ਮਿਲਦੀ ਆ ਤੇ। ਹਾਂ, ਜਿੱਥੇ ਮਰਜ਼ੀ ਚੋਈ ਜਾਵੇ ਇਹਨੂੰ ਵੀਰ ਜੀ।
ਆ ਲਓ ਵੀ ਇਹ ਆਪਾਂ ਕਹਿ ਲਾਂਗੇ ਅਸਲ ਦੇ ਵਿੱਚ ਇਹ ਫਰਿੱਜਾਂ ਨੇ।
ਆ ਜਾ।
ਠੀਕ ਹੈ ਜੀ, ਕਰਮ ਵਾਲੀਆਂ, ਜਿੱਥੇ ਮਰਜ਼ੀ ਬਹਿ ਕੇ ਜਿਹੜੇ ਮਰਜ਼ੀ ਟਾਈਮ ਤੇ ਕੋਈ ਪ੍ਰਾਹੁਣਾ ਧਰਾਉਣਾ ਆਇਆ, ਜਦੋਂ ਮਰਜ਼ੀ ਬਹਿ ਕੇ ਚਵਾਈ ਕਰੋ। ਠੀਕ ਹੈ ਜੀ, ਸੋ ਸੀਲ ਸਾਊ ਠੰਡੀ ਧੀਰੀ, ਬਿਲਕੁਲ ਪੜਤੇ ਪੁੜਤੇ ਵਾਲੇ ਜਿਹੜੇ ਦੋਸਤੋ ਪਸ਼ੂ ਆਉਂਦੇ ਆ, ਬਿਲਕੁਲ ਵਾਜਬ ਰੇਟ, ਜਾਇਜ਼ ਰੇਟ। ਇੱਕ ਵਾਰੀ ਤੁਹਾਨੂੰ ਥੋੜੀਆਂ ਜਿਹੀਆਂ ਆਪਾਂ ਹੋਰ ਥੱਲਿਓਂ ਇਧਰੋਂ ਦਿਖਾ ਦਿੰਦੇ ਹਾਂ ਸਫਾਈਆਂ ਸਫੂਈਆਂ। ਆਹ ਕਰੋ ਚੈੱਕ, ਆਹ ਥਾਣਾ ਜੇ। ਠੀਕ ਹੈ, ਅਗਲੇ ਪਿਛਲੇ ਥਾਣਾ ਦਾ ਸਾਈਜ਼ ਵੇਖ ਲਓ। ਤੇ ਤੇਰਾਂ ਕਿਲੋ ਕਰਮ ਵਾਲੀ ਦੇ ਥੱਲੇ ਦੁੱਧ ਹਾਜ਼ਰ।
ਬਾਕੀ ਆ ਬੱਚਾ ਇਹ ਇਹ ਬੱਚਾ ਇਹਦੇ ਮਗਰ, ਬਾਕੀ ਸੇਮ।
ਅੱਛਾ, ਡੱਬਾ ਵੱਛਾ ਸੀਗਾ।
ਹਾਂ, ਡੱਬਾ ਬੱਚਾ ਇਹ।
ਹਾਂ,
ਚਵਾਈ ਦੀ ਪ੍ਰੋਪਰ ਆਪਣੇ ਤੋਂ ਵੀਡੀਓ ਹੋ ਗਈ ਸਾਰੀ ਹੈਗੀ ਇਹਦੀ ਡਿਟੇਲ ਪੂਰੀ।
ਇਹ ਪਿਛਲੇ ਘਰ ਦੀ ਆ।
ਹਾਂਜੀ,
ਠੀਕ ਹੈ, ਠੀਕ ਆ ਨਿਸ਼ਾਨ। ਅੱਛਾ ਨਿਸ਼ਾਨ ਦੇ ਦਈਏ ਕਿੰਨੇ ਦੀ ਵੀਰੇ?
ਆ ਵੇਖ ਲਓ ਤਰੀਕ ਵੀ ਆਉਂਦੀ ਉੱਤੇ, ਕਹਿਣ ਵਾਲੀ ਗੱਲ ਨਹੀਂ ਛੇ ਅਗਸਤ।
ਛੇ ਅਗਸਤ ਨੂੰ।
ਹਾਂ, ਤੇ ਤਿੰਨ ਤਰੀਕ ਨੂੰ ਸੂਈ ਸੀ ਵੀਰ ਜੀ।
ਹੂੰ ਵੀ ਹਫਤੇ ਪੰਜਾਂ ਚੌਂਕ ਦਿਨਾਂ ਦਾ ਬੱਚਾ ਸੀ ਇਹ।
ਹਾਂ ਹਾਂਜੀ
ਅੱਛਾ ਨਿਸ਼ਾਨ ਦਈਏ ਕਿੰਨੇ ਦੀ ਇਹ?
ਵੀਰ ਜੀ, ਉਹ ਇਹ ਤੇਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ
ਹੱਸਦਾ ਹੈ।
ਤੇਤੀ ਹਜ਼ਾਰ ਦੀ, ਉਹਦਾ ਮੁੱਲ ਮੱਲ ਵੱਧ ਪਾਉਣਾ ਸੀ, ਹੁਣ ਤੇਤੀ ਹਜ਼ਾਰ ਦੀ ਦੇ ਦਾਂਗੇ ਜੀ।
ਤੇਤੀ ਦੀ।
ਹਾਂਜੀ, ਦੁੱਧ ਵੀ ਤੇਰਾਂ ਕਿਲੋ ਤੋਲਵਾ ਹੋਊਗਾ, ਇਹ ਗੱਲਾਂ ਵਾਲਾ ਨਹੀਂ ਤੁਹਾਨੂੰ ਆਪਾਂ ਅੱਗੇ ਵੀ ਕਹਿਣਾ।
ਚਲ ਬਾਕੀ
ਬਾਕੀ ਮੌਕੇ ਤੇ ਵੀਰ ਭਰਾ ਦਾ ਮਾਨਦਾਨ ਕਰਦਾ ਜ਼ਰੂਰ, ਜ਼ਿਆਦਾ ਫਰਕ ਨਹੀਂ ਹੋਣਾ, ਐਵੇਂ ਕਿਉਂ ਆਖੀ ਆਪਾਂ ਵੀਰ ਜੀ।
ਅੱਛਾ ਤੇ ਲਓ ਵੀ ਤੇਤੀ ਹਜ਼ਾਰ ਦੀ, ਠੀਕ ਹੈ ਜੀ। ਤੇਤੀ ਹਜ਼ਾਰ ਪਹਿਲਾਂ ਹੀ ਦੋਸਤੋ ਵੀਰਾਂ ਦਾ ਵੀ ਉਹਨਾਂ ਕੀ ਮੁੱਲ ਕੀਤਾ ਵਿੱਚੋਂ, ਬਾਕੀ ਮਾਨਤਾਨ ਹੋਊਗਾ ਕਿਸੇ ਭਰਾ ਦੇ ਆਏ ਗਏ ਦਾ, ਕੋਈ ਰਸਾ ਰੁਸਾ ਛੜਾਈ, ਕੋਈ ਪਿਆਰ ਮੁਹੱਬਤ ਨਾਲ ਜਿਹੜਾ ਦੋਸਤੋ ਕੋਈ ਛੋਟ ਛਾਪਾ ਬਣਦਾ ਸਰਦਾ ਉਹ ਜ਼ਰੂਰ ਮੌਕੇ ਤੇ ਹੋ ਜਾਂਦਾ।
ਬਾਕੀ ਕ੍ਰੋਸ ਹੈਗੀ ਵੀਰ ਜੀ, ਕੋਈ ਗਰਮੀ ਨਹੀਂ, ਕੋਈ ਕੁਛ ਨਹੀਂ ਆ।
ਠੀਕ ਠੀਕ ਹੈ ਜੀ। ਆਹ ਮੂੰਹ ਮੱਥੇ ਤੋਂ ਆ। ਤੇ ਬਾਕੀ ਪਿੱਛੋਂ ਜਿਸ ਘਰ ਤੋਂ ਵੀ ਆਈ ਆ ਦੋਸਤੋ, ਬੱਚਾ ਵੀ ਨਾਲ ਤੁਹਾਨੂੰ ਪ੍ਰੋਪਰ ਦਿਖਾ ਦਿੱਤਾ।
ਨਹੀਂ ਆਪਣੇ ਘਰ ਰਹਿ ਕੇ ਗਈ ਆ, ਮਾਪਾ ਜਿੱਥੋਂ ਲਈ ਨਾ ਪਹਿਲੋਂ ਤਿੰਨ ਤਰੀਕ ਦੀ ਸੂਈ, ਆਪਣੇ ਘਰ ਆਪਾਂ ਦੋ ਤਿੰਨ ਡੰਗ ਚੋਈ ਆ, ਆਪਾਂ ਰਿਸ਼ਤੇਦਾਰਾਂ ਨੇ ਖੜੀ ਫੇਰ ਵਾਪਸ ਲੈ ਆਂਦੀ ਆਪਾਂ ਬੱਚਾ ਮਾਰਨ ਕਰਕੇ।
ਹਾਂ ਅੱਛਾ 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 ਅੱਛਾ, ਪਹਿਲਾਂ ਇੱਥੋਂ ਗਈ ਹੈ।
ਹਾਂਜੀ ਹਾਂ, ਇਹ ਚਾਲੀ ਹਜ਼ਾਰ ਪੰਜ ਸੌ ਦੀ ਦਿੱਤੀ ਸੀ ਵੀਰ ਜੀ।
ਠੀਕ ਠੀਕ। ਅੱਛਾ ਜੀ, ਅੱਛਾ ਅੱਛਾ।
ਹਾਂ, ਫਿਰ ਆਪਾਂ ਥੋੜੀ ਬਹੁਤ ਘਾਟ ਵਾਧ ਨਾਲ ਲਈ ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ ਪਾ ਦਿੰਦੇ ਆਪਾਂ।
ਚਲੋ ਇਸੇ ਤਰ੍ਹਾਂ ਹੀ ਆ ਵਪਾਰ ਲੈਣਾ ਆਪਾਂ ਤਾਂ, ਚਲੋ ਫਿਰ ਆਪਣੇ ਸੱਜਣ ਮਿੱਤਰ ਆਉਂਦੇ ਰਹਿੰਦੇ ਆ, ਤੇ ਭੈਣ ਭਰਾ ਹੋਰ ਲੋੜਵੰਦ ਆਪਣੇ ਕੋਲੋਂ ਲੈ ਜਾਊਗਾ।
ਹਾਂਜੀ ਹਾਂ ਹਾਂਜੀ ਹਾਂਜੀ, ਉਹ ਇੱਕ ਤੇ ਕਈ ਹੁੰਦਾ ਪ੍ਰੂਫ ਗੱਲਾਂ ਮਾਰੀ ਜਾਂਦੇ ਉਦਾਂ, ਆਪਾਂ ਉਹ ਕੰਮ ਨਹੀਂ ਕਰਦੇ ਵੀਰ ਜੀ।
ਹਾਂ ਨਹੀਂ ਨਹੀਂ, ਇਹ ਲਓ ਦੋਸਤੋ ਤਾਜ਼ੀ ਸੱਜਰ ਸੂਈ ਇੱਥੋਂ ਹੀ ਗਈ ਸੀਗੀ ਤੇ ਬਾਅਦ ਵਿੱਚ ਬੱਚਾ ਮਾਰਨ ਕਰਕੇ ਉਹ ਵੀਰਾਂ ਦੇ ਵੀ ਮਤਲਬ ਕਿ ਸਾਨੂੰ ਹੋਰ ਪਸ਼ੂ ਦੇ ਦੇ।
ਹਾਂ,
ਫਿਲਹਾਲ ਹੁਣ ਬਿਨ ਬੱਚੇ ਤੋਂ ਆ, ਤੇਰਾਂ ਕਿਲੋ ਦੁੱਧ ਤੇ ਰੇਟ ਤੁਹਾਨੂੰ ਦੇਤਾ ਤੇਤੀ ਹਜ਼ਾਰ, ਠੀਕ ਹੈ ਜੀ। ਇਹ ਅੱਜ ਨਾਗਨੇ ਵੀਰ ਨਿਸ਼ਾਨ ਦੇ ਕੋਲ ਟੋਟਲ ਪੰਜ, ਸੋ ਪੰਜੇ ਪਸ਼ੂ ਭਾਅ ਪੜਤੇ ਦੇ ਵਿੱਚ ਆ, ਜਾਇਜ਼ ਆ ਰੇਟ। ਮੇਰਾ ਭਰਾ ਕੋਈ ਇੱਥੇ ਆਣ ਕੇ ਆਪਦੀ ਤਸੱਲੀ ਕਰੇ ਰੀਝ ਦੇ ਨਾਲ, ਠੀਕ ਹੈ ਜੀ। ਤੇ ਕੋਈ ਭਰਾ ਇੱਥੇ ਆਉਂਦਾ, ਰੋਟੀ ਪਾਣੀ ਜਲ ਪਾਣੀ ਦੀ ਪੂਰੀ ਸੁਵਿਧਾ ਹੈਗੀ ਆ, ਕੋਈ ਭਰਾ ਆਣ ਕੇ ਆਪਦੀ ਤਸੱਲੀ ਕਰੇ ਖੁੱਲੇ ਦਿਲ ਦੇ ਨਾਲ। ਲੈ ਵੀ ਨਿਸ਼ਾਨ ਇੱਕ ਨੰਬਰ ਬੋਲਦੇ ਵੀਰ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ। ਬੇਲੀ ਘਰ ਦੇ ਲਾਗੇ ਆਪਣੀ ਬਹਿ ਗਿਆ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਨਿਸ਼ਾਨ ਸਿੰਘ, ਠੀਕ ਹੈ। ਨਿਸ਼ਾਨ ਸਿੰਘ ਹੱਸ ਹੱਸ ਕੇ ਗੱਲਾਂ ਕਰਦਾ ਮੇਰਾ ਵੀਰ ਸਦਾ ਹੀ, ਤੇ ਬਹੁਤ ਵਧੀਆ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ। ਤੇ ਵਾਜਬ ਬਿਲਕੁਲ ਰੇਟ ਹੁੰਦਾ, ਰੇਟ ਬਿਲਕੁਲ ਵਾਜਬ ਹੁੰਦਾ, ਜਾਇਜ਼ ਰੇਟ ਦੇ ਉੱਪਰ ਪਸ਼ੂ ਲੈ ਕੇ ਆਉਂਦਾ ਤੇ ਜਿੰਨੇ ਵੀ ਹੋ ਸਕਦਾ ਬਿਲਕੁਲ ਪਤਲੀ ਜਿਹੀ ਕਮਾਈ ਕਰਕੇ ਪਸ਼ੂ ਦੇ ਦੇਣਾ ਹੁੰਦਾ। ਅੱਜ ਇਹ ਪੰਜ ਪਸ਼ੂ ਆ, ਨਗ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।